ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਅੰਦੇਹਤਾ ਮੁਤਾਬਕ ਐਂਟੀ-ਸੋਸ਼ਲ ਐਲੀਮੈਂਟਸ ਦੇ ਖਿਲਾਫ ਬੜੀ ਤੇਜ਼ੀ ਵਾਲੀ ਮੁਹਿੰਮ ਜਿਹੜੀ ਚਲਾਈ ਗਈ ਹੈ ਕਮਿਸ਼ਨਰੇਟ ਅਮਰਸਰ ਦੇ ਵਿੱਚ ਉਹਦੇ ਤਹਿਤ ਆਰਮਜ਼ ਐਕਟ ਦੇ ਵਿੱਚ ਔਰ ਲੁੱਟਖੋਹਾਂ ਕਰਨ ਵਾਲਾ ਗੈਂਗ ਕਾਬੂ ਕੀਤਾ ਗਿਆ ਜਿਹੜੇ ਕਿ ਜਾਲੀ ਨੰਬਰ ਲਾ ਕੇ ਤੇ ਜਾਲੀ ਆਰਸੀਆਂ ਤਿਆਰ ਕਰਕੇ ਵੀ ਆਪਣੇ ਕ੍ਰਾਈਮ ਨੂੰ ਅੰਜਾਮ ਦਿੰਦੇ ਸੀ ਇਹਦੇ ਦੋ ਮੁੱਖ ਮੈਂਬਰ ਕਨਿਸ਼ਕ ਉਂਦਰਾ ਜੋ ਕਿ ਐਨਐਮਸ ਨੇ ਦੇ ਬੈਕਸਾਈਡ ਦਾ ਰਹਿਣ ਵਾਲਾ ਤੇ ਗਰੀਵਨ ਉਮਰ ਇਹ 18 ਸਾਲ ਹੈ ਔਰ ਗੁਰਪ੍ਰੀਤ ਸਿੰਘ ਏਲੀਅਸ ਨੇ ਹਲਾਏ ਕੋਰਟ ਖਾਲਸਾ ਕਿਸ਼ਨ ਕੋਰਟ اسلامਬਾਦ ਦਾ ਹੈਗਾ ਇਹਦੀ ਉਮਰ ਤੇ ਗਰੀਵਨ 28 ਸਾਲ ਹੈ ਇਹ ਦੋਨੇ ਮੁਲਜ਼ਮ ਜਿਹੜੇ ਇਹਨਾਂ ਦੇ ਪਹਿਲਾਂ ਵੀ ਜਿਹੜਾ ਕਨਿਸ਼ ਕੁੰਦਰਾ ਹੈਗਾ ਤੇ ਮਕਬੂਲਪੁਰੇ ਦੇ ਵਿੱਚ ਇਹਨਾਂ ਨੇ ਕਾਫੀ ਵੱਡੀ ਵਾਰਦਾਤ ਕੀਤੀ ਸੀ 9ਵੇਂ ਮਹੀਨੇ ਚ 2023 ਚ 20 ਤਰੀਕ ਨੂੰ ਜਿੱਚ ਇਨਾਂ ਨੇ ਅਸਲੈਕਟ ਆਪਣੇ ਗੋਲੀ ਵੀ ਚਲਾਈ ਸੀ ਦਿਖਾਇਆ ਵੀ ਸੀ ਪਿਸਤੌਲ ਔਰ ਉਸ ਤੋਂ ਇਲਾਵਾ ਜਿਹੜਾ ਲੇਟੈਸਟ ਸਿਵਲ ਲਾਈਨ ਦੇ ਵਿੱਚ ਫੋਰਸ ਚੌਂਕ ਦੇ ਕੋਲ ਬੰਦਾ ਜਿਹੜਾ ਵਟਾਲੇ ਤੋਂ ਆ ਰਿਹਾ ਸੀ ਉਹਨੂੰ ਇਹਨਾਂ ਨੇ ਲੁੱਟਿਆ ਸੀਗਾ ਉਸ ਦਿਨ ਤੋਂ ਕਨੇਸ਼ਕੁੰਦਰਾ ਫਰਾਰ ਸੀਗਾ ਪਰ ਇਹਨਾਂ ਦੀ ਜਿਹੜਾ ਇਹ ਨਵਾਂ ਗੈਂਗ ਆਪਣਾ ਬਣਾ ਰਿਹਾ ਸੀਗਾ ਹੁਣ ਇਹਦੇ ਚੋਂ 4 ਪਿਸਤੌਲ ਤੇ ਰਾਉਂਡਸ ਤੇ ਇੱਕ ਟੌਏ ਪਿਸਤੌਲ ਤੇ ਇੱਕ ਜਾਲੀ ਕਾਰਗੇ ਤੇ ਇੱਕ ਜਿਹੜਾ ਮੋਟਰਸਾਈਕਲ ਹੈ ਉਹ ਮਿਲਿਆ ਹੈ ਨਾ ਤੋਂ ਇਸ ਕੇਸ ਦੇ ਵਿੱਚ ਟੋਟਲ ਹੋਂਗ ਬਰਾਮਦ ਕੀ ਜਿਹੜੀ ਹੈ 5 ਜਿਹੜੇ ਵੈਪਨ ਆਪਾਂ ਕਹਿ ਸਕਦੇ ਹਾਂ ਜਿੱਚ 4 ਪਿਸਟਲ ਤੇ 1 ਟੋਏ ਪਿਸਟਲ ਹੈ ਇਹ ਲੋਕਾਂ ਦੇ ਵਿੱਚ ਦੈਸਟਪੌਂਡ ਨੂੰ ਤੇ ਸਾਰਾ ਕੰਮ ਕਰਦੇ ਸੀ ਇਸ ਤੋਂ ਇਲਾਵਾ ਜਿਹੜਾ ਜ਼ੀਰੋ ਟੋਲਰੈਂਸ ਸਾਡੀ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸ ਉਹਦੇ ਚ ਸਪੈਸ਼ਲ ਜੇ ਆਪਾਂ ਕੱਲੇ ਆਰਮਜ਼ ਐਕਟ ਦੀ ਗੱਲ ਕਰੂੰਗਾ ਮੈਂ ਤੇ ਉਹਦੇ ਚ 98 98 ਵੈਪਨਸ ਜਿਹੜੇ ਆ 22 11 2023 ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀ ਉੱਥੋਂ ਲੈ ਕੇ 17-4 24 ਤੱਕ 98 ਵੈਪਨਸ ਅਸੀਂ ਰਿਕਵਰ ਕਰ ਚੁੱਕੇ ਹੈ ਜਿਹੜੇ ਕਿ ਨਜਾਇਜ਼ ਅਸਲਾ ਹੈ ਔਰ ਇਹਦੇ ਚ 58 ਬੰਦੇ ਅਸੀਂ ਫੜੇ ਹੈ ਅਰੈਸਟ ਹੋਏ ਹੈ ਜਿਹੜੇ ਕਿ ਆਰਮਸ ਇਲੀਗਲ ਦੇ ਵਿੱਚ ਡੀਲ ਕਰਦੇ ਸੀ ਔਰ ਤੁਹਾਨੂੰ ਪਤਾ ਪਹਿਲਾਂ Madhya Pradesh ਤੇ ਹੋਰ ਸਾਰੀਆਂ ਨੈਟਵਰਕਸ ਜਿਹੜੇ ਬ੍ਰੇਕ ਕੀਤੇ